ਪਾਤੜੀ ਮਸ਼ੀਨ ਫੜ ਲਈ। ਮੇਰੀ ਚੱਠੇ ਨਾਲ ਗੱਲ ਹੋਈ, ਕਹਿੰਦਾ ਬਾਈ ਮਸ਼ੀਨ ਲਈ ਆਉਣੇ ਆ। ਇਹਨਾਂ ਨੇ ਵੀਡੀਓ ਵੀ ਪਾਤੀ। ਉਹ ਪਹਿਲਾਂ ਦਿੜਬੇ ਘੇਰ ਲਈ, ਮੁੜ ਕੇ ਪਾਤੜਾਂ ਤੋਂ ਫੜ ਕੇ ਲੈ ਕੇ ਅੱਗੇ ਲੈ ਕੇ ਥਾਣੇ 'ਚ। ਚਲੋ ਮੈਂ ਇੱਥੇ ਆਇਆ, ਇੱਥੋਂ ਹੀ ਇਹੀ ਮੁੰਡਾ ਮੈਨੂੰ ਗਾਹਾਂ ਐਂਬੂਲੈਂਸ ਤੇ ਲੈ ਕੇ ਗਿਆ। ਮੈਂ ਬੋਲ ਕੇ ਵੀ ਆਇਆ ਉੱਥੇ। ਬਲਦੇਵ ਸਿਰਸੇ ਨੂੰ ਡੀਐਸਪੀ ਦਾ ਫੋਨ ਆਇਆ ਵੀ ਅਸੀਂ ਮਨਜੀਤ ਨਿਆਲ ਦੇ ਘਰੇ ਮਸ਼ੀਨ ਖੜੀ ਕਰ ਦਿੱਤੀ।
ਮੜਾ ਲੱਗੜ ਦੀ ਇੱਕ ਸਾਈਡ ਤੋਂ ਲੱਗੜ ਦੇ।
ਇੱਥੋਂ ਦਾ ਸਾਡਾ ਕਿਸਾਨ ਆਗੂ ਆ ਨਿਆਲ ਪਿੰਡ। ਮੈਂ ਇੱਥੇ ਸੁਣ, ਅੱਛਾ ਸੁਣ ਲਾ ਮੇਰੇ ਹੁਣ ਸੁਣ, ਇਹ ਗੇਟ ਦੀ ਸੁਣ ਲਾ।
ਇੱਕ ਮਿੰਟ ਪਹਿਲਾਂ ਮੇਰੀ ਤਾਂ ਪੂਰੀ ਹੋ ਜਾਂਦਾ ਬਾਈ ਜੀ।
ਅਸੀਂ ਗਏ ਆ, ਤੁਹਾਡੇ ਕੋਲ ਬੰਦੇ ਖੜੇ ਸੀ ਨਾ, ਪੁਲਿਸ ਮੁਲਾਜ਼ਮ ਖੜੇ ਸੀ ਨਾ ਬਾਹਰ। ਸਾਨੂੰ ਦੇਖ ਕੇ ਉਹਨਾਂ ਨੇ ਬਾਹਰ ਲਾ ਲਿਆ ਗੇਟ ਦਾ।
ਬਾਹਰ ਪਹਿਲਾਂ
ਲਾਇਆ ਨਾ?
ਲਾਇਆ ਲਾਇਆ ਬਾਈ ਲਾਇਆ,
ਅੱਛਾ, ਬਲਦੇਵ ਸਿਰਸੇ ਨੇ ਬਾਹਰ ਖੜਕਾਇਆ, ਮੈਂ ਬਲਦੇਵ ਸਿਰਸੇ ਖੜਕਾਇਆ ਨਾ, ਖੋਲਿਆ ਨਹੀਂ।
ਬਾਹਰ ਖੜਕਾਇਆ ਖੜਕਾਇਆ ਇੱਕ ਵਾਰ
ਮੈਨੂੰ ਆਖਿਆ ਮੈਂ ਸਰਸਾ ਦਾ ਮੈਂ ਤੇ ਖੜਨ ਦਾ ਫਾਇਦਾ ਨਹੀਂ, ਬਾਹਰ ਖੋਲਣ ਨਹੀਂ, ਤੁਰਿਆ ਆਓ।
ਬਸ। ਹਾਂ,
ਇਹੀ ਗੱਲ ਹੋਈ ਹੈ ਨਾ? ਇੱਥੇ ਆ ਕੇ ਸੋਨੂੰ ਮੈਂ ਬਾਈ ਕੀ ਕਿਹਾ ਵੀ ਜਿਹੜਾ ਬਹਿ ਜਾਓਗੇ ਤਾਂ ਆਪਾਂ ਇੱਥੇ ਬੈਠੇ ਆ ਨਾ।
ਨਹੀਂ, ਇੱਕ ਮਿੰਟ, ਆਹੀ ਨਾ ਉੱਥੇ ਪਹਿਲਾ ਨੰਬਰ ਤਾਂ ਸਾਨੂੰ ਵੀ ਚੱਕ ਸਕਦੇ
ਹਾਂ ਹਾਂ,
ਅਸੀਂ ਵੀ ਖਿਲਾਇਆ ਬਾਈ ਗੇਟ, ਅਸੀਂ ਅੱਧਾ ਘੰਟਾ ਥੱਪੜ ਮਾਰਿਆ।
ਸੀ।
ਓਏ ਨਹੀਂ ਚੱਕਦੇ ਯਾਰ, ਓ ਨਹੀਂ ਸਾਨੂੰ ਸਾ-
ਅਸੀਂ ਬਾਈ ਅਸੀਂ ਅੱਧਾ ਘੰਟਾ ਥੱਪੜ ਮਾਰਿਆ। ਸੁਣ ਲਓ, ਜਦੋਂ ਇੱਕ
ਇੱਕ ਮਿੰਟ ਸਰ ਤੋਂ
ਹਾਂ
ਗੱਲ ਸੁਣ ਲਓ ਬਾਈ, ਇੱਕ ਗੱਲ ਸੁਣ ਲਓ ਬਾਈ, ਜਦੋਂ ਬਾਈ ਅਸੀਂ ਜਦੋਂ ਬਾਈ ਅਸੀਂ ਗੇਟ ਖਲਾਇਆ, ਅਸੀਂ ਪੁੱਛਿਆ ਵੀ ਸਾਡੇ ਬੰਦੇ ਦਿਓ।
ਲੜਨ ਵਾਲਾ ਦਾ ਕੰਮ ਹੀ ਨਹੀਂ ਬਾਈ। ਇੱਕ ਮਿੰਟ, ਇੱਕ ਮਿੰਟ ਬਾਈ, ਮਨਜੀਤ ਪ੍ਰਧਾਨ ਦੇ ਘਰੇ ਖੜਾਉਂਦੇ ਨੇ ਮਸ਼ੀਨ।
ਇਹ ਹੁਣ ਇੱਕ ਮਿੰਟ ਸੁਣ ਲਿਓ ਬਾਈ, ਸਾਰੇ ਧਿਆਨ ਨਾਲ ਸੁਣ ਲੈ ਯਾਰ। ਆਪਾਂ ਇੱਥੇ ਖੜੇ, ਇੱਕ ਮਿੰਟ ਸੁਣ ਲਾ। ਜੇ ਤਾਂ ਆਪਣੇ ਕੋਲ ਇੱਥੇ ਬੈਠਣ ਦੀ ਸਮਰੱਥਾ ਹੈਗੀ ਆ, ਆਪਾਂ ਬਿਸਤਰੇ ਮੰਜੇ ਇੱਥੇ ਲਾ ਸਕਣਾ, ਟਰਾਲੀਆਂ 'ਚ ਬਿਸਤਰੇ ਲਾ ਬਹਿ ਜਾਓ, ਫਿਰ ਤਾਂ ਮਸ਼ੀਨ ਇੱਥੇ ਹੀ ਰੰਗ ਤੜਕੇ ਲਿਆਉਣਗੇ। ਨਹੀਂ ਬਹਿ ਸਕਦੇ, ਉਹ ਹੁਣ ਇਹ ਗੱਲ ਕਹਿੰਦਾ ਡੀਐਸਪੀ ਵੀ ਮੈਂ ਮਨਜੀਤ ਨਿਆਲ ਦੇ ਘਰੇ ਖੜੀ ਕਰ ਦਿੰਦਾ ਮਸ਼ੀਨ, ਤੁਸੀਂ ਆਹ ਮੋਰਚਾ ਜਿੱਥੇ ਚੌਂਕ ਚ ਲੈ ਜਾਓ। ਇਹ ਤੁਸੀਂ ਫੈਸਲਾ ਕਰ ਲਓ, ਸਾਰੇ ਖੜੇ ਹੋ ਕਿਵੇਂ ਕਰਨਾ।
ਠੀਕ ਇੱਕ ਮਿੰਟ, ਇੱਕ ਮਿੰਟ,
ਇਹੀ ਗੱਲ ਹੈ।
ਨਾਲ ਹੀ ਕਿਉਂ ਨਹੀਂ ਲੈਂਦੇ ਬਾਈ?
ਕਿਵੇਂ ਫਿਰ ਬੈਠੋ, ਗੱਲ ਖਤਮ।
ਹਾਂ, ਇੱਕ ਮਿੰਟ, ਇੱਕ ਮਿੰਟ ਬਾਈ, ਲੱਖੇ
ਫਿਰ ਬੈਠੇ ਆ,
ਬੈਠੇ ਅਸੀਂ ਤਾਂ ਉੱਥੇ ਹੀ ਬੈਠੇ, ਅਸੀਂ ਤਾਂ ਉਰੀ ਬੈਠਾਂਗੇ ਬਾਈ,
ਮਨਜੀਤ ਪ੍ਰਧਾਨ,
ਫਿਰ ਬੈਠੇ ਆ, ਮੈਂ ਗੱਲ ਫਿਰ
ਅਸੀਂ ਤਾਂ ਬੈਠਦੇ ਹਾਂ ਬਾਈ।
ਮਨਜੀਤ ਪ੍ਰਧਾਨ ਨਾਲ ਗੱਲ ਕਰਨੀ ਬਾਈ, ਮਨਜੀਤ ਪ੍ਰਧਾਨ ਨਾਲ ਗੱਲ ਕਰ ਲੈਣੀ।
ਸਾਡੀ ਗੱਲ ਸੁਣ ਲਓ, ਅਸੀਂ ਉੱਥੇ ਘੰਟਾ ਖੱਜਲ ਖਵਾਰ ਹੋਇਆ ਪੁਲਿਸ ਨਾਲ, ਸਾਡੇ ਕਹੇ ਤੋਂ ਗੇਟ ਨਹੀਂ ਖੋਲਿਆ ਉਹਨਾਂ ਨੇ।
ਓਏ ਇਹੀ ਗੱਲ ਹੁਣ ਯਾਰ ਹੁਣੀ ਮਨਜੀਤ ਮਨਜੀਤ
ਅਸੀਂ ਗੇਟ ਖਲਾਇਆ ਬਾਈ ਉਹਨਾਂ ਤੋਂ, ਹਨਾ?
ਇੱਥੇ ਦਾ ਉੱਥੋਂ ਸਾਦਿਆਂ ਦੋ ਸੌ ਬੰਦਾ ਹੋਰ ਬੈਠੋ ਉੱਥੇ ਬਾਹਰ ਗੇਟ।
ਹੋ ਗਏ ਅਸੀਂ ਪਿੰਡਾਂ ਚੋਂ ਬੁਲਾਉਣੇ, ਕੀ ਗੱਲ ਹੈ ਬਾਈ ਯਾਰ?
ਚਲੋ
ਫਿਰ ਇਹੀ ਤਾਂ ਅਸੀਂ ਗੱਲ ਕਰੀ ਜਾਂਦੇ ਆ ਵੀ ਬੈਠੋ।
ਉਹ ਬਾਈ ਯਾਰ, ਅਸੀਂ ਦੋ ਘੰਟੇ ਤੁਸੀਂ ਚਾਰ ਤਿੰਨੇ ਜਣੇ live ਹੋਏ ਤੇ ਨਾਲ ਦੇ ਨਾਲ ਮੁੰਡੇ ਸੁਣ ਤਾਂ ਹੋਏ ਨਹੀਂ ਯਾਰ, ਹੋਇਆ ਨਹੀਂ, ਸੌ ਖਾ ਯਾਰ, ਨਹੀਂ ਹੋਇਆ ਯਾਰ।
ਹਾਂ, ਉਹ ਭਰਾਵਾ live ਕਿਹੜਾ live ਆ? ਮੇਰਾ ਫੋਨ ਵੀ ਹੈ ਨਹੀਂ ਯਾਰ। live ਰਹਿੰਦੇ ਨੇ ਯਾਰ।
ਆਹ ਵੀਡੀਓ ਪਈ ਆ ਯਾਰ, ਤੁਸੀਂ ਵੀਡੀਓ
ਉਹ ਹੋਇਆ ਉਹ ਲੈ
ਫਿਰ ਗੱਲ ਤਾਂ ਉਹੀ ਹੈ ਚਾਚਾ,
ਸੋਸ਼ਲ ਮੀਡੀਆ ਤੇ ਨਹੀਂ ਯਾਰ, ਇੱਥੇ
ਯਾਰ, ਗੱਲ ਮਸ਼ੀਨ ਦੀ ਐ।
ਚਾਰ ਗੱਡੀਆਂ,
ਮੈਂ ਕੱਲ ਦਾ ਰੌਲਾ ਪੈਂਦਾ, ਮਸ਼ੀਨਾਂ ਲਿਆਓ, ਮਸ਼ੀਨਾਂ ਲਿਆਓ।
ਸੋਸ਼ਲ ਮੀਡੀਆ ਦੇ ਲੋਕਾਂ ਨੂੰ।
ਚਾਰ ਗੱਡੀਆਂ ਬੁਲਾਈਆਂ ਸਾਡੇ ਗੇਟ ਉਹਨਾਂ ਨੇ ਪੁਲਿਸ ਦੀਆਂ।
ਮੇਰੀ ਮੇਰੀ ਗੱਲ ਸੁਣ ਲੈ। ਮੈਂ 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 ਉਹ ਹੈਲੋ, ਮੈਂ ਸ਼ੰਭੂ ਤੋਂ ਚੱਲ ਕੇ ਆਇਆ, ਮੈਨੂੰ ਇਹ ਪਤਾ ਲੱਗਾ ਵੀ ਪਾਤੜੀ ਮਸ਼ੀਨ ਫੜ ਲਈ।
ਹਾਂ।
ਮੈਂ ਸ਼ੰਭੂ।